ਹਾਂ ਹਾਂ, ਬੋਲ ਡਾਰਲਿੰਗ, ਬੋਲ ਡਾਰਲਿੰਗ।
ਲੈ ਲਿਆ। ਜਾਂ ਪਾਣੀ ਲਿਆਈ।
ਉਹ ਬਾਜ ਕਿੱਦਾਂ ਓਕੇ ਆਂਦੀ ਆ? ਬਾਜ ਕਿੱਦਾਂ ਓਕੇ ਆਂਦੀ ਆ?
ਪਾਣੀ ਰੱਖਿਆ ਨੀ ਮੈਂ ਰੂਮ ਚ, ਮੈਂ ਉਹਨਾਂ ਨਾਲ ਪੀਂਦਾ ਨੀ ਨਾ ਰੋਟੀ ਨੀ ਖਾਂਦਾ।
ਮੈਂ ਕਹਿੰਦਾ ਕੱਢ ਦੇ ਹੈੱਡਫੋਨ, ਠੀਕ ਆ? ਮੇਰੀ ਗੱਲ ਸੁਣ ਲੈ, ਹੁਣ ਤੂੰ ਹੀ ਬਾਈ ਬੂਈ ਦੱਸਣੀ ਆ ਕਿੱਦਾਂ, ਦੱਸਣੀ ਆ ਕਿੱਦਾਂ, ਦੱਸਣੀ ਆ ਕਿੱਦਾਂ, ਦੱਸਣੀ ਆ ਕਿੱਦਾਂ। ਖੋਲ ਮਿਊਟ ਮਿਊਟ, ਖੋਲ ਮਿਊਟ ਮਿਊਟ ਖੋਲ।
ਭਾਜੀ, ਤੁਹਾਡੇ ਬੂਸਟਰ ਹੀ ਬੜੇ ਆ।
ਤੁਹਾਡੀ ਭੈਣ ਦਾ ਘੂਸਾ ਮਗਰ ਦੜੀ ਦਾ ਬੱਚਾ, ਤੇਰੀ ਮਾਂ ਦਾ ਮਾਂ ਨੂੰ ਲੋਲੋ, ਤੇਰੀ ਭੈਣ ਦਾ ਕਾਲਾ ਘੂਸਾ ਚੀਰਦਾ।
ਅੱਜ ਤੁਹਾਡੇ ਬੂਸਟਰਾਂ ਦੀ ਵੀ ਭੈਣ ਦੇ ਫੁੱਤੇ ਚ ਲੁੱਲ ਕੰਜਰੀ ਦਿਓ ਪੁੱਤਰੋ। ਅੱਜ ਤੁਹਾਡੇ ਬੂਸਟਰਾਂ ਦੀ ਮਾਂ ਦੇ ਫੁੱਤੇ ਚ ਲੋੜੇ ਮਾਰਾਂ, ਮਾਂ ਦੀ ਮੁੱਦੀ ਆਵਿਓ। ਉਹ ਅੱਜ ਤੁਹਾਡੀ Simmu gastiii ਭੈਣ ਦੇ ਮੂੰਹ ਚ ਲੋੜੇ ਮਾਰਾਂ। ਉਹ ਅੱਜ ਤੁਸੀਂ ਮੈਨੂੰ ਮਿਊਟ ਕਰੋ, ਤੁਹਾਡੀ ਮਾਂ ਦਾ ਘੂਸਾ ਮਾਰਾਂ। ਉਹ ਕਪਤਾਨ ਮੇਰੀ ਜਾਨੂ ਮਾਨੂ, ਉਹ ਤੇਰਾ ਓਏ ਕੰਮ ਹੋ ਗਿਆ। ਉਹ ਇਹਨਾਂ ਮੁੰਡ ਬੱਤੀਆਂ ਦੀ ਭੈਣ ਦਾ ਫੁੱਤਾ ਚੀਰ ਗਿਆ। ਓਏ ਕਪਤਾਨ ਮੇਰੀ ਜਾਨ, ਆਪਣਾ ਨਾਂ ਹੀ ਧਾਰਾ। ਓਏ ਇਸ Simmu gastiii ਦੇ ਝੁੱਟੇ 'ਚ ਮਾਰਾ। ਓਏ ਤੁਹਾਡੀ ਮਾਂ ਦੇ ਫੁੱਤੇ 'ਚ ਲੋਲਾ। ਉਹ ਅੱਜ ਕਹਿੰਦੇ ਸੱਪ ਚੜ ਗਿਆ ਫੁੱਲਾਂ ਤੇ। ਓਏ ਸਨੀ ਦਾ ਲਾਲ ਘੁਮਾ ਕੇ ਮਾਰਾ ਤੁਹਾਡੀ Simmu ਦੇ ਬੁੱਲਾਂ ਤੇ। ਓਏ ਤੁਹਾਡੀ ਮਾਂ ਦੇ ਫੁੱਤੇ 'ਚ ਲੋੜੇ ਕੰਜਰੀ ਦੇ ਪੁੱਤਰੋ। ਓਏ ਕਿੱਥੇ ਗਏ ਤੇਰੇ ਬੂਸਟਰ, ਤੇਰੀ ਮਾਂ ਦੇ ਫੁੱਤੇ 'ਚ ਲੋਲਾ। ਓਏ ਕਿੱਥੇ ਗਏ ਤੇਰੇ ਬੂਸਟਰ, ਤੇਰੀ ਮਾਂ ਦੇ ਚੱਡਿਆਂ 'ਚ ਲੋਲਾ। ਓਏ ਤੇਰੀ ਭੈਣ ਦਾ ਘੂਸਾ ਚੀਰਿਆ ਕੰਜਰੀ ਦੇ ਪੁੱਤਰਾ। ਓਏ ਕਹਿੰਦੇ ਬੋੜੇ ਬੜ ਬਦਮਾਸ਼ ਗਏ ਨੇ। ਓਏ ਖਬਰ ਮਿਲੀ ਆ ਤਾਜੀ, ਓਏ ਤੁਹਾਡੀ Simmu ਦੀ ਭੈਣ ਦਾ ਫੁੱਤਾ ਮਾਰਾ।
ਓਏ ਉਹ ਤਾਂ ਬੋਲਣ ਹੀ ਨਹੀਂ ਡਿਆ, ਚੁੱਪਿਆ ਐਵੇਂ ਕਲਪੀ ਜਾਣਾ।
ਕਿੱਦਾਂ?
ਇਹਨੂੰ ਮੈਂ ਦੱਸਦਾ, ਮੈਂ ਕਿਹਾ ਉਹ ਤਾਂ ਬੋਲਣ ਹੀ ਨਹੀਂ ਡਿਆ।
ਮੇਰੇ ਤੱਕ ਤਾਂ ਬਾਜੀ ਨਹੀਂ ਪਹੁੰਚਦੀ, ਮੈਂ ਤਾਂ ਹੈਡਫੋਨ ਕੱਢੇ ਵੀ ਕਰਨਾ ਫੋਨੇ ਕੱਢੇ ਵੀ ਕਰਨਾ ਫੋਨੇ ਕੱਢੇ ਵੀ ਕਰਨਾ।
ਔਖਾ ਔਖਾ ਇਹਨੂੰ ਯਾਰ, ਸਵੇਰੇ ਕਾਲ ਤੇ ਬੈਠਦੇ ਆ ਬਾਬਾ, ਹੁਣ ਘਰੇ ਆ ਗਿਆ, ਤੈਨੂੰ ਪਤਾ ਆ ਚੱਕਰ ਪੈਂਦਾ ਘਰ
ਮੈਨੂੰ ਕੋਈ ਬਾਜ ਤੋਂ ਕਿਤੇ ਡਰੇ ਹੀ ਆ।
ਘਰ ਬੈਠੇ ਆ ਨਾ, ਚੱਕਰ ਇਹ ਆ, ਬੁਗੜੀ ਸਮਝਿਆ ਕਰ, ਬੁਗੜੀ ਸਮਝਿਆ ਕਰ, ਸਮਝਿਆ ਕਰ। ਕੋਈ ਨਾ ਮੌਕਾ ਦੇਵਾਂਗੇ, ਕੋਈ ਨਾ, ਗਾਲਾਂ ਜਿੰਨੀਆਂ ਮਰਜ਼ੀ ਬੂਸਟਰ ਲਾ ਲਵੇ। ਹਵਾ ਇਸ ਗੱਲ ਦੀ ਆ ਨਾ, ਹੁਣ ਬੈਠਾ ਵਾ, ਤੈਨੂੰ ਪਤਾ ਵਾ ਕੋਈ ਬੋਲਣ ਵਾਲਾ ਹੈ ਨਹੀਂ, ਹੈ ਨਹੀਂ, ਹੈ ਨਹੀਂ।
ਉਹ ਬਾਈ ਬੂਈ ਆਂਦੀ ਸੀ ਮੇਰੀ ਜੱਸ, ਬੂਈ ਆਂਦੀ ਸੀ ਮੇਰੀ ਜੱਸ, ਬੂਈ ਆਂਦੀ ਸੀ ਮੇਰੀ ਜੱਸ, ਆਂਦੀ ਸੀ।
ਆਵਾਜ਼ ਹਜੇ ਨਹੀਂ ਆਉਣੀ, ਆਵਾਜ਼ ਹਜੇ ਨਹੀਂ ਆਉਣੀ, ਮੈਂ ਤੋਂ ਨਾ ਹੀ ਆਵਾਜ਼ ਆਉਣੀ, ਨਾ ਹੀ ਆਵਾਜ਼ ਆਉਣੀ, ਨਾ ਹੀ ਆਵਾਜ਼ ਆਉਣੀ।
ਉਹ ਅੱਜ ਸਾਲਾ ਉਹ ਸਿਸਟਮ ਚੱਲਣਾ ਨਹੀਂ, ਪਤਾ ਨਹੀਂ ਕੀ ਚੱਕਰ ਆ।
ਕਿੱਦਾਂ ਚਲੇ ਗਏ, ਚਲੇ ਗਏ। ਇਹਦਾ ਐ ਵੀ ਕਰ ਲਾ, ਕਿਹੜਾ ਹੈ ਹੁਣ ਹੋਣਾ ਇਹਦਾ ਸਵੇਰੇ ਬੈਠਦੇ ਆ, ਸਵੇਰੇ ਬੈਠਦੇ ਆ, ਸਵੇਰੇ ਬੈਠਦੇ ਆ। ਐਵਨ ਪਹਿਲਾਂ ਮੇਰੀ ਗੱਲ ਸੁਣ ਧਿਆਨ ਨਾਲ, ਗੱਲ ਸੁਣ, ਗੱਲ ਸੁਣ, ਗੱਲ ਸੁਣ, ਗੱਲ ਗੱਲ ਮੇਰੀ ਮੇਰੀ ਗੱਲ ਸੁਣ ਲੈ ਪਹਿਲਾਂ, ਮੇਰੀ ਗੱਲ ਸੁਣ ਸੁਣ ਲੈ
ਓਏ ਤੁਹਾਡੀ ਉਹ ਗਾਹਕ ਹੈ ਨਹੀਂ, ਆਈ ਜੀ ਨੂੰ ਸਾਲਿਓ ਪ੍ਰੋਫਾਈਲ ਨੂੰ ਲੋਕ ਲਾਇਆ, ਮੇਰੀ ਆਈ ਜੀ ਅਨਲੋਕ ਆ ਪ੍ਰੋਫਾਈਲ ਚ ਆਈ ਜੀ ਕਰਕੇ ਨਾ ਜਦੋਂ ਭੈਣ ਪੇਸ਼ ਕਰਨੀ ਉਦੋਂ ਪੇਸ਼ ਕਰ ਲਿਓ, ਸਵੇਰੇ ਕਰ ਲਿਓ, ਦੁਪਹਿਰੇ ਕਰ ਲਿਓ, ਸ਼ਾਮ ਕਰ ਲਿਓ।
ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਗੱਲ ਸੁਣ ਲੈ ਪਹਿਲਾਂ ਲੜੂ, ਗੱਲ ਸੁਣ ਪਹਿਲਾਂ ਮੇਰੀ।
ਤੂੰ ਸਾਲਾ ਲੱਗਦਾ, ਤੇਰੀ ਗੱਲ ਸੁਣਾ ਬੇਬੇ ਦੀ ਬੁੱਧੀ ਆਵਿਆ ਮਾਰ ਕੇ ਥੱਪੜ ਸੀਨ ਕਰ ਦੇਗਾ।
ਤੇਰੇ ਭੈਣ ਦਾ ਝੋਟਾ ਭਾੜਿਆ ਕੁੱਤੀ ਦਾ ਬੱਚਿਆ। ਇਹ ਯਾਰ ਦੇਖ ਲੜੂ, ਗੱਲ ਨਹੀਂ ਸੁਣਦੇ ਹੈ ਮੈਟਰਾਂ ਵਾਲੀ ਔਕਾਤ ਇਹਦੀ ਸਾਲੇ ਦੀ, ਇਹਦੀ ਸਾਲੇ ਦੀ ਸਾਲੇ ਦੇਖ ਭੈਣ ਦੇ ਨੂੰ ਪੁੱਛ ਤਾਂ ਲੈ ਸਾਲਾ ਕੋਈ ਮੈਟਰ ਪਾਉਣ ਦਾ ਸਿਸਟਮ ਹੈਗਾ ਗਾ, ਸਿਸਟਮ ਹੈਗਾ ਗਾ। ਉਹ ਤੇਰੀ ਬੱਚੀ ਮੇਰੇ ਕੋਲ ਹੀ ਆਉਣ ਡਈ ਆ, ਤੈਨੂੰ ਪਤਾ ਨਹੀਂ ਆ, ਪਤਾ ਨਹੀਂ ਆ, ਪਤਾ ਨਹੀਂ ਆ। ਸਵੇਰੇ ਗੱਲ ਕਰਾਂਗੇ, ਸਵੇਰੇ ਗੱਲ ਕਰਾਂਗੇ, ਸਵੇਰੇ ਗੱਲ ਕਰਾਂਗੇ। ਮੇਰੀ ਗੱਲ ਸੁਣ ਓਏ ਕਮਲ, ਕਮਲ ਸਵੇਰੇ ਬੈਠਦੇ ਆ ਮੇਰਾ ਭਰਾ, ਤੈਨੂੰ ਪਤਾ ਹੁਣ ਸਾਲਾ ਘਰ ਬੈਠਾ ਹੁਣ ਕਿੱਥੇ, ਤੈਨੂੰ ਪਤਾ ਇਹਦਾ ਇਹ ਟੈਂਪੂ ਦਾ ਲਾਇਆ ਕਿਹੜਾ ਸਾਲਾ ਬਹੁਤ ਛੱਤਾ ਆ।
ਉਹ ਤੁਸੀਂ ਸਾਲੇ ਕੀ ਗਰੁੱਪ ਦੇ ਵਿੱਚ ਪਾਇਆ ਵਾ ਗੰਦ, ਮੈਨੂੰ ਇਹ ਤਾਂ ਦੱਸੋ ਭੈਣ ਚੋ, ਦੱਸੋ ਭੈਣ।
ਓਏ ਯਾਰ ਤੈਨੂੰ।